ਆ ਦੇਖੋ ਜੀ, ਆ ਟਰੋਲੀਆਂ ਗੰਦ ਦੀਆਂ ਸਾਰੀਆਂ ਜਿਹੜੇ ਡੰਪ ਦੇ ਉੱਪਰ ਸਿੱਟਣੀਆਂ ਚਾਹੀਦੀਆਂ ਨੇ, ਇਹ ਲੈ ਕੇ ਆ ਇੱਥੇ ਸਾਹਮਣੇ ਸਿੱਟ ਰਹੇ ਨੇ। ਬਿਲਕੁਲ ਜਿੱਥੇ ਆਪੋਜ਼ਿਟ ਪਾਠਕ ਵਿਹਾਰ ਕਾਲੋਨੀ ਔਰ ਮਹਿੰਦਰਾ ਕਾਲੋਨੀ ਇੱਥੇ ਹੈਗੀਆਂ। ਸਾਰੇ ਬਾਸ ਸਾਰਾ ਕੁਝ ਇੱਥੇ ਇਹਨਾਂ ਕਾਲੋਨੀਆਂ ਚ ਆ ਰਿਹਾ ਹੈ, ਬਿਮਾਰੀਆਂ ਫੈਲਣਗੀਆਂ। ਔਰ ਜਦੋਂ ਮੈਂ ਕਮਿਸ਼ਨਰ ਨਾਲ ਗੱਲ ਕੀਤੀ ਕਿ ਇਹ ਕਿਉਂ ਕਰ ਰਹੇ ਹੋ, ਕਹਿੰਦੇ ਅਸੀਂ ਜਿਹੜਾ ਪੁਰਾਣਾ ਕੂੜਾ ਹੈ ਉਹ ਚੁੱਕਣਾ ਹੈ। ਬੜੀ ਅੱਛੀ ਗੱਲ ਹੈ ਤੁਸੀਂ ਚੁੱਕ ਰਹੇ ਹੋ, ਪਰ ਜਦੋਂ ਮੈਂ ਕਿਹਾ ਇਹ ਕੂੜਾ ਇੱਥੇ ਕਿਉਂ ਸਿੱਟ ਰਹੇ ਹੋ, ਉੱਥੇ ਹੀ ਸਿੱਟੋ ਜਿੱਥੇ ਡੰਪ ਬਣਿਆ ਹੋਇਆ ਹੈ। ਕਹਿੰਦੇ ਨਹੀਂ, ਫਿਰ ਉਹਨੂੰ ਸਾਫ਼ ਕਿਵੇਂ ਕਰਾਂਗੇ? ਹੱਦ ਹੋ ਗਈ ਹੈ। ਉੱਥੇ ਕਹਿੰਦੇ ਉੱਥੇ ਲੇਕ ਜਾਂ ਕੁਝ ਬਣਾਣੀ ਹੈ, ਇਹ ਵੀ ਕੂੜਾ ਉੱਥੇ ਹੀ ਸਿੱਟੋ ਔਰ ਸਾਰਾ ਜਿਹੜਾ ਚੁੱਕਣਾ ਉਸ ਇੱਕ ਹੀ ਜਗ੍ਹਾ ਤੋਂ ਸਿੱਟੋ। ਕਿਉਂ ਲੋਕਾਂ ਨੂੰ ਤੰਗ ਕਰੀ ਜਾ ਰਹੇ ਹੋ? ਸਾਰੇ ਦੇਖੋ ਕਿੰਨਾ ਗੰਦ ਫੈਲਾਇਆ ਹੋਇਆ ਸਾਰੇ ਕਿਤੇ। ਆਹ ਦੇਖੋ ਕੀ ਹੋਇਆ ਸਾਹਮਣੇ ਕੋਠੇ ਇਹਨਾਂ ਦੇ ਘਰਾਂ ਦੇ ਸਾਹਮਣੇ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ। ਬੜਾ ਬੁਰਾ ਹੋ ਰਿਹਾ ਜੋ ਹੋ ਰਿਹਾ।
ਬੀਬਾ ਜੀ, ਬੀਬਾ ਜੀ।
ਆਪਾਂ ਅੱਜ ਹੁਣ ਪਤਾ ਲੱਗਿਆ ਇੱਥੇ ਕੀ ਹੋ ਰਿਹਾ ਹੈ। ਇਹ ਬਿਲਕੁਲ ਨਹੀਂ ਗਲਤ ਕੰਮ ਹੋ ਰਿਹਾ ਜੋ ਹੋ ਰਿਹਾ। ਇਹ ਕੂੜਾ ਤੁਹਾਡੇ ਘਰਾਂ ਦੇ ਸਾਹਮਣੇ ਕਿਵੇਂ ਸਿੱਟ ਸਕਦੇ ਨੇ? ਡੰਪ ਉਧਰ ਹੈ, ਉਧਰ ਹੀ ਸਿੱਟੋ। ਜੇ ਕਹਿੰਦੇ ਨੇ ਉਹ ਸਾਫ਼ ਕਰਨਾ ਹੈ ਤਾਂ ਇਹਨੂੰ ਵੀ ਉਹਦੇ ਵਿੱਚ ਪਾ ਕੇ ਸਾਫ਼ ਕਰੋ ਉਧਰੋਂ।
ਬਹੁਤ ਦਿੱਕਤ ਆ ਰਹੀ ਹੈ ਜੀ, ਬਹੁਤ ਜ਼ਿਆਦਾ। ਰਾਤ ਨੂੰ ਹਵਾ ਚੱਲਦੀ ਹੈ, ਇੰਨੀ ਬਦਬੂ ਆ ਰਹੀ ਹੈ, ਸਾਹ ਵਾਲਿਆਂ ਨੂੰ, ਬੰਦਿਆਂ ਨੂੰ ਬਹੁਤ ਦਿੱਕਤ ਆ ਰਹੀ ਹੈ।
ਕੋਈ ਰੋਟੀ ਪਾਣੀ ਕਿਵੇਂ?
ਪਹਿਲੇ ਸਾਫ਼ ਸੀਗਾ ਕੂੜਾ।
सर, रोटी नहीं खा सकते, रोटी एक टाइम
ਅਸੀਂ ਪਰਸੋਂ ਚੌਥੇ ਟਰਾਲੀ ਭਜਾਈ ਹੈ ਇੱਥੋਂ ਦੀ, ਪਰਸੋਂ ਅਸੀਂ ਇੱਥੇ ਖੜੇ ਰਹੇ, ਟਰਾਲੀ ਭਜਾਈ ਇੱਥੋਂ ਦੀ।
ਆ ਤਾਂ ਹੱਦ ਹੀ ਹੋ ਗਿਆ। ਦੇਖੋ ਖੜੀਆਂ ਨੇ ਚਾਰ ਪੰਜ ਟਰਾਲੀਆਂ।
हाँ, देखो,
ਛੇ ਸੱਤ ਗੱਡੀਆਂ
9-10 ਗੱਡੀਆਂ इस लाइन में खड़ी हैं।
ਅਸੀਂ ਇੱਥੋਂ ਟਰਾਲੀਆਂ ਵਾਪਸ ਕੀਤੀਆਂ, ਰੋਜ਼ ਤੇ ਖੜ ਨਹੀਂ ਨਾ ਸਕਦੇ,
ਰੋਟੀ ਨਹੀਂ ਖਾ ਸਕਦਾ ਕੋਈ, ਇੰਨੀ ਬਦਬੂ ਮਾਰਦੀ ਹੈ।
ਜਿਹਨੂੰ ਸਾਹ ਦੀ ਪ੍ਰੋਬਲਮ ਹੋ ਰਹੀ ਹੈ, ਬਜ਼ੁਰਗਾਂ ਨੂੰ ਬਹੁਤ ਦਿੱਕਤ ਆ ਰਹੀ ਹੈ।
ਮੈਂਨੇ ਅਭੀ ਕਮਿਸ਼ਨਰ ਨੂੰ ਫੋਨ ਕੀਤਾ ਸੀਗਾ ਜਦੋਂ ਮੈਨੂੰ ਪਤਾ ਲੱਗਿਆ। ਮੈਨੂੰ ਕਹਿੰਦੇ ਕਿ ਅਸੀਂ ਉਹ ਸਾਫ਼ ਕਰਨਾ ਹੈ ਤਾਂ ਅਸੀਂ ਇੱਥੇ ਸਿੱਟ ਰਹੇ ਹਾਂ। ਤਾਂ ਮੈਂ ਉਹਨਾਂ ਨੂੰ ਕਿਹਾ ਕਿ ਭਾਈ ਤੁਸੀਂ ਸਾਫ਼ ਕਰਨਾ ਹੈ, ਬੜੀ ਚੰਗੀ ਗੱਲ ਹੈ, ਪਰ ਇਹ ਜਿਹੜਾ ਕੂੜਾ ਇੱਥੇ ਸਿੱਟਣ ਦੀ ਬਜਾਏ ਤੁਸੀਂ ਉੱਥੇ ਹੀ ਸਿੱਟੋ ਔਰ ਉੱਥੋਂ ਹੀ ਸਾਫ਼ ਕਰੋ। ਕਹਿੰਦੇ ਉਹ ਅਸੀਂ ਅਜੇ ਕਰ ਨਹੀਂ ਸਕਦੇ। ਕਿ ਫਿਰ ਉੱਥੋਂ ਕਿਵੇਂ ਸਾਫ਼ ਹੋਏਗਾ? ਮੇਰੇ ਤਾਂ ਇਹਨਾਂ ਦਾ ਮੈਂ ਤਾਂ ਸੋਚ ਹੀ ਨਹੀਂ ਸਕਦੀ
ਜਦ ਤੱਕ ਉੱਥੇ ਨਹੀਂ ਸਾਫ਼ ਹੋਊਗਾ, ਇੱਥੇ ਢੇਰ ਹੋ ਜਾਣਾ ਜੀ। ਅੱਗੇ ਬਰਸਾਤਾਂ ਹੋ ਜਾਣੀਆਂ, ਅੱਗੇ ਬਰਸਾਤਾਂ ਹੋ ਜਾਣੀਆਂ, ਸਾਨੂੰ ਦਿੱਕਤ ਆ ਰਹੀ ਹੈ ਬਹੁਤ ਜ਼ਿਆਦਾ।
ਇਹ ਆਪਾਂ ਹੋਣ ਨਹੀਂ ਦੇਣਾ, ਬਿਲਕੁਲ ਨਹੀਂ ਹੋਣ ਦੇਣਾ।
ਹੋਣ ਨਹੀਂ ਦੇਣਾ ਜੀ, ਹੋਣ ਨਹੀਂ ਦੇਣਾ।
ਬੀਬਾ ਜੀ, ਬਹੁਤ ਜ਼ਿਆਦਾ ਬਜ਼ੁਰਗਾਂ ਨੂੰ ਬਹੁਤ ਦਿੱਕਤ ਆ ਰਹੀ ਹੈ ਜੀ, ਸਾਹ ਲੈਣ 'ਚ ਬਹੁਤ ਦਿੱਕਤ ਆ ਰਹੀ ਹੈ।
ਨਹੀਂ, ਅਸੀਂ ਖੜੇ ਹਾਂ ਇੱਥੇ, ਅਸੀਂ ਦੇਖ ਹੁਣੀ ਕਰਦੇ ਇਹਦੇ ਨਾਲ।
ਜਿੱਥੇ ਗੇਰ ਉਹ ਉੱਥੇ ਚਲੋ। ਮੈਨੂੰ ਪਤਾ ਹੈ। ਨਹੀਂ, ਤੁਸੀਂ ਇਨਸਾਨ ਹੋ ਨਾ।
ਅੱਗੇ ਆ ਜਾਓ।
ਵਹੀ ਤਾਂ ਕਹਿ ਰਹੀ ਹਾਂ, ਤੁਸੀਂ ਸਭ ਇਨਸਾਨ ਹੋ।
ਦੇਖੋ ਜੀ,
ਦਿੱਕਤ ਆ ਰਹੀ ਹੈ ਸਾਨੂੰ, ਬਹੁਤ ਜ਼ਿਆਦਾ ਪਰੇਸ਼ਾਨੀ।
ਬਹੁਤ ਜ਼ਿਆਦਾ ਪ੍ਰੋਬਲਮ ਹੋ ਰਹੀ ਹੈ। ਅਸੀਂ ਵੀ ਤਾਂ ਇਨਸਾਨ ਹੈ, ਸਾਨੂੰ ਇਨਸਾਨ ਨਾ ਸਮਝ ਕੇ ਕੂੜੇ ਵਾਲੇ ਥਾਂ ਬਣਾ ਰੱਖਿਆ ਸਾਨੂੰ, ਕਚਰਾ ਬਣਾ ਰੱਖਿਆ ਸਾਨੂੰ।
ਕਦੇ ਮਰੇ ਜਾਨਵਰ ਸੁੱਟਦੇ ਆ, ਕਦੇ ਕੁਛ।
ਪਤਾ ਨਹੀਂ ਕਿੰਨੇ ਡੰਗਰ ਮਰੇ ਸੀ, ਕਦੇ ਮਰੇ ਹੋਏ ਜਾਨਵਰ ਸਿੱਟ ਦਿੰਦੇ ਆ ਜੀ, ਇੱਥੇ ਤੱਕ ਕਦੇ ਕਚਰਾ ਸਿੱਟ ਦਿੰਦੇ ਆ ਜੀ।
ਬਜ਼ੁਰਗਾਂ ਨੂੰ ਇੰਨੀ ਦਿੱਕਤ ਆ ਰਹੀ ਹੈ, ਨਾ ਬੋਲਣ ਜੋਗੇ ਨਾ ਕੁਛ ਕਹਿਣ ਜੋਗੇ। ਅਸੀਂ ਆਪਣੇ ਬਜ਼ੁਰਗਾਂ ਨੂੰ ਥੋੜੇ ਉਹ ਕਰਨਾ, ਬੱਚਿਆਂ ਨੂੰ।
ਆਹ ਦੇਖੋ ਜੀ, ਪੂਰਾ ਟੀਲਾ ਬਣਾਇਆ ਹੋਇਆ, ਉਧਰ ਉਧਰ ਪਾਸੇ
ਆ ਦੇਖੋ, ਉਧਰ ਵੀ ਗਿਆ, ਉਧਰ ਵੀ ਸ਼ੁਰੂ
ਉਧਰ ਵੀ ਸਿੱਟਿਆ ਹੋਇਆ, ਇੱਧਰ ਵੀ ਸਿੱਟਿਆ ਹੋਇਆ ਜੀ।
ਨਾਲੇ ਹੁਣ
ਬਹੁਤ ਪ੍ਰੋਬਲਮ ਹੋ ਰਹੀ ਹੈ ਸਾਨੂੰ, ਬਹੁਤ ਜ਼ਿਆਦਾ।
ਆ ਗਏ ਨਾ।
ਅਸੀਂ ਰੋਟੀ ਪਾਣੀ ਕੁਝ ਨਹੀਂ ਖਾ ਸਕਦੇ। ਸਾਰੇ ਘਰੇ, ਸਾਡੇ ਘਰੇ ਕੋਈ ਮਹਿਮਾਨ ਨਹੀਂ ਆ ਕੇ ਪਾਣੀ ਨਹੀਂ ਪੀ ਸਕਦਾ। ਉਹ ਕਹਿੰਦੇ ਆ ਅਸੀਂ ਨਹੀਂ ਆਉਂਦੇ ਜੀ, ਉੱਥੇ ਬੜੀ ਸਮੈਲ ਆਉਂਦੀ ਹੈ, ਸਾਨੂੰ ਏਦਾਂ ਕਹਿੰਦੇ ਆ। ਹਾਂ, ਬੜੀ ਸ਼ਰਮਿੰਦਗੀ ਮਹਿਸੂਸ ਹੁੰਦੀ
ਕੋਈ ਵੀ ਆ ਜਾਵੇ ਨਾ, ਰੁਕਦੇ ਨਹੀਂ।
ਬਹੁਤ ਜ਼ਿਆਦਾ ਸ਼ਰਮਿੰਦਗੀ ਮਹਿਸੂਸ
ਸਾਡੇ ਉੱਥੇ ਟਿੱਬੇ ਹੁੰਦੇ ਸੀ ਜੀ ਤੇ ਅਸੀਂ ਬਚਪਨਾ ਗੁਜ਼ਰ ਗਿਆ ਜੀ। ਉੱਥੇ ਬਾਬੇ ਦੀ ਦਰਗਾਹ ਤੇ ਜੀ, ਉਹ ਸਾਹਮਣੇ ਜੀ, ਤੇ ਉੱਥੇ ਜੀਸੀਬੀ ਫਿਰ ਰਹੀ ਸੀ ਬਾਬੇ ਦੀ ਦਰਗਾਹ ਜੀ, ਉੱਥੇ ਟਿੱਬੇ ਹੁੰਦੇ ਸੀ ਸਰ। ਤੇ ਸਾਡੀ ਬੇਨਤੀ ਹੈ ਵੀ ਉੱਥੇ ਪਾਰਕ ਪੂਰੀ ਬਣਾ ਦਿਓ ਜੀ ਤੇ ਬੱਚੇ ਸਾਰੇ ਵਰਤਦੇ ਰਹਿਣ। ਹਾਂਜੀ।
ਗੰਦ ਕਰਕੇ ਜਮੀਆਂ ਦੱਸ ਉਹਨੂੰ ਰੋਟੀ ਪਾਣੀ
ਅਸੀਂ ਪ੍ਰਸ਼ਾਸਨ
ਅਸੀਂ ਪ੍ਰਸ਼ਾਸਨ ਨੂੰ ਫੇਰ ਮੈਂ ਕਹਿੰਨੀ ਹੈ, ਤੁਹਾਡੇ ਨਾਲ ਕਮਿਸ਼ਨਰ ਸਾਹਿਬ ਫੋਨ ਤੇ ਗੱਲ ਹੋਈ ਹੈ ਔਰ ਤੁਸੀਂ ਮੈਨੂੰ ਕਿਹਾ ਕਿ ਉਧਰੋਂ ਕੂੜਾ ਚੁੱਕਣਾ ਹੈ ਤਾਂ ਅਸੀਂ ਕਿਤੇ ਹੋਰ ਕੂੜਾ ਗੇਰਨਾ ਹੈ। ਕਿਉਂ? ਮੈਂ ਫੇਰ ਕਹਿੰਨੀ ਹੈ, ਜਿਹੜਾ ਕੂੜਾ ਤੁਸੀਂ ਚੁੱਕਣਾ ਉੱਥੇ ਹੀ ਸਾਰਾ ਕੂੜਾ ਸਿੱਟੋ ਔਰ ਉੱਥੇ ਹੀ ਚੁਕਵਾਓ। ਜਗ੍ਹਾ ਜਗ੍ਹਾ ਕਿਉਂ ਸਿੱਟ ਰਹੇ ਹੋ? ਉਹ ਸਾਹਮਣੇ ਬ੍ਰਿਜ ਦੇ ਸਾਹਮਣੇ ਨਾਲ ਘਰ ਸਾਹਮਣੇ ਹੈ ਔਰ ਉੱਥੇ ਉਹਨਾਂ ਦੇ ਸਾਹਮਣੇ ਕੂੜਾ ਸਿੱਟਿਆ ਹੋਇਆ ਹੈ ਤੁਸੀਂ। ਇਹ ਲੋਕ ਆ ਨਾ, ਤੁਸੀਂ ਆ ਕੇ ਆਪ ਬੈਠੋ ਨਾ ਇਹਨਾਂ ਕੋਲ, ਦੇਖੋ ਕਿੰਨੀ ਸਮੈਲ ਆਉਂਦੀ ਹੈ।
ਨਾਲ ਬੈਠ ਕੇ ਰੋਟੀ ਖਾ ਕੇ ਦੇਖੋ, ਇੱਕ ਟਾਈਮ ਸਾਡੇ ਨਾਲ ਬੈਠ ਕੇ ਨਾ ਰੋਟੀ ਖਾ ਕੇ ਪਾਣੀ ਪੀ ਕੇ ਕਿਵੇਂ ਖਾਈ ਜਾਂਦੀ ਹੈ ਰੋਟੀ, ਕਿਵੇਂ ਪਾਣੀ
ਹਾਂ, ਫੇਰ ਪਤਾ ਲੱਗੇ ਵੀ ਹਾਂ ਕਿਵੇਂ ਖਾਣਾ ਖਾਇਆ ਜਾਂਦਾ। ਹਾਂ, ਤਾਂ ਤੁਸੀਂ ਮਹਿਲਾਂ 'ਚ ਵੜ ਵੜ ਕੇ ਬੈਠੇ ਹੋ ਮੌਜਾਂ ਨਾਲ।
ਤੁਸੀਂ ਦੇਖੋ, ਪਰੇਸ਼ਾਨ ਹੈ।
ਕੋਠੀਆਂ 'ਚ ਵੜ ਵੜ ਕੇ ਬੈਠੇ ਹੋ। ਗਰੀਬ ਬੰਦਾ ਕੀ ਕਰਨ?
ਗਲੀ ਮੁਹੱਲੇ ਦੇ ਵਿੱਚ ਜਦ ਤੱਕ ਕੂੜਾ ਨਹੀਂ ਸਿੱਟਦੇ ਆ, ਉਦੋਂ ਤੱਕ ਤਾਂ ਆਪਾਂ ਚੈਨ ਦੀ ਸਾਹ ਲੈਂਦੇ ਆ। ਜਦ ਕੂੜਾ ਸਿੱਟਣਾ ਇਹ ਦੁਬਾਰਾ ਸਟਾਰਟ ਕਰਦੇ ਆ, ਉਸੇ ਉਹਦੀ ਸਾਹ ਵੀ ਨਹੀਂ ਲੈ ਸਕਦੇ। ਇੰਨਾ ਬੁਰਾ ਹਾਲ ਹੈ ਸਾਡੇ ਘਰਾਂ ਦਾ।
ਸਾਰੇ ਮੁਰਦਿਆਂ ਦਾ ਹਵਾ ਦੇ ਰੁੱਖ ਇੱਧਰ ਨੂੰ ਜਾਂਦਾ, ਇੱਧਰ ਕੱਟਿਆ ਦਾ ਤੇ ਕੁੱਤੇ ਬਿੱਲਿਆਂ ਦਾ ਤੇ ਇੱਥੇ ਚੌਕੀਆਂ ਕੱਟੇ ਕੁੱਟੇ ਢੇਰੇ ਮਾਰ ਕੇ ਖੱਲ ਲੈ ਕੇ ਆਪਣੀ ਮਾਰ ਜਾਂਦੇ ਨੇ।
ਕਦੇ ਮਰੇ ਵੀ ਸਿੱਟਦੇ ਕੂੜਾ ਸਿੱਟਦੇ
ਪਹੁੰਚ ਕੇ ਉਹਨਾਂ ਨੇ ਉੱਥੇ ਸਰਕਾਰ ਦੇ ਖਿਲਾਫ ਕਹਿੰਦੇ ਪ੍ਰਸ਼ਾਸਨ, ਐਮਐਲਏ, ਮੇਅਰ ਸਾਹਿਬ ਲੋਕਾਂ ਦੇ ਉੱਤੇ ਰਿਹਾਇਸ਼ੀ ਇਲਾਕੇ ਸਾਹਮਣੇ ਜਿਹੜੇ ਕਿ ਕੂੜੇ ਦਾ ਡੰਪ ਲਾਇਆ ਜਾ ਰਿਹਾ।
ਬੀਬਾ ਜੈਂਦਰ ਜੀ ਨੂੰ ਤਾਂ ਪਹਿਲਾਂ welcome back ਕਰਦੇ ਹਾਂ ਵੀ ਉਹ ਫਿਰ 15-20 ਦਿਨਾਂ ਦਾ ਆਪਣਾ ਪਟਿਆਲੇ ਨੂੰ ਭੁੱਲ ਕੇ 15-20 ਦਿਨਾਂ ਬਾਅਦ ਫਿਰ ਵਾਪਸ ਆ ਗਏ, ਫਿਰ ਪਟਿਆਲਾ ਯਾਦ ਆ ਗਿਆ ਤੇ ਹੁਣ ਆ ਕੇ ਉਹਨਾਂ ਨੇ 5-10 ਦਿਨ ਇਹੀ ਕੰਮ ਕਰਨਾ। ਦੇਖੋ, ਗੱਲ ਇਹ ਹੈ, ਉੱਥੇ ਅੱਗ ਲੱਗੀ ਹੋਈ ਸੀ। ਅੱਗ ਬੁਝਾਉਣ ਦੇ ਉਸ ਟਾਈਮ ਜਦ ਤੱਕ ਅੱਗ ਨਹੀਂ ਬੁਝੀ, ਉਦੋਂ ਤੱਕ ਤਾਂ ਸਾਨੂੰ ਕੂੜਾ ਜਿਹੜਾ ਹੈ ਡੰਪ ਕਿਤੇ ਤਾਂ ਕਰਨਾ ਸੀ। ਇੱਕ ਪ੍ਰੈਕਟੀਕਲ ਇਸ਼ੂ ਹੈ। ਅੱਜ ਬੀਬਾ ਜੀ ਖੈਰਖਵਾਹ ਬਣ ਗਏ, ਜਦੋਂ ਪ੍ਰੋਬਲਮ ਦੀ ਜੜ ਹੀ ਤੁਸੀਂ ਲੋਕ ਰਹੇ ਹੋ। ਐਡੀਆਂ ਵੱਡੀਆਂ ਤਾਕਤਾਂ ਤੁਹਾਡੇ ਕੋਲ ਰਹੀਆਂ ਤੇ ਤੁਸੀਂ ਅੱਜ ਕੁਐਸਚਨ ਸਾਨੂੰ ਕਰ ਰਹੇ ਹੋ ਵੀ ਤੁਹਾਡਾ 20 ਸਾਲਾਂ ਦਾ ਰਾਜ ਤੇ ਸਾਡੇ 3 ਸਾਲਾਂ ਦੇ ਤਾਂ ਸਾਡੀ ਤਾਂ ਟਰਮ ਵੀ ਪੂਰੀ ਨਹੀਂ ਹੋਈ, ਅਜੇ 2 ਸਾਲਾਂ ਦੇ ਟਾਈਮ ਪਿਆ। ਜੇ ਅਸੀਂ ਕੰਮ ਨਹੀਂ ਕਰਾਂਗੇ, ਅਸੀਂ ਨਹੀਂ ਸਾਨੂੰ ਲੋਕ ਵੋਟ ਪਾਉਣਗੇ। ਤੁਸੀਂ ਇੰਨੀ ਕਾਹਲ ਨਾ ਮਚਾਓ, ਕਦੇ ਤੁਹਾਡੇ ਬੰਦੇ ਹੀ ਤੁਹਾਨੂੰ ਕਟਹਿਰੇ 'ਚ ਖੜਾ ਕਰ ਦਿੰਦੇ ਨੇ। ਬੀਬਾ ਜੀ ਇਸ ਗੱਲ ਬਾਰੇ ਮੈਨੂੰ ਸਪਸ਼ਟੀਕਰਨ ਦੇਣ ਕਿ ਜਿਹੜਾ 2020 ਦੇ ਵਿੱਚ ਬਲੈਕ ਲਿਸਟਡ ਕੰਪਨੀ ਸੀ, ਉਹਨੂੰ ਠੇਕਾ ਕਿਉਂ ਦਿੱਤਾ ਗਿਆ ਪਟਿਆਲੇ ਸ਼ਹਿਰ ਦਾ ਐਲਐਨਟੀ ਨੂੰ? ਦੂਸਰੀ ਗੱਲ, ਜਿਹੜਾ ਉਹਨਾਂ ਦੇ ਹੀ ਅਲੀਜੀਅੰਸ ਰੱਖਣ ਵਾਲੇ ਸਾਬਕਾ ਐਮਸੀ ਨੇ, ਉਹਨਾਂ ਦੇ ਘਰ ਬਾਹਰ ਕੂੜਾ ਸਿੱਟਿਆ ਗਿਆ, ਠੀਕ, ਉਹਦੇ ਬਾਰੇ ਬੀਬਾ ਜੀ ਦੱਸਣ ਪਟਿਆਲੇ ਸ਼ਹਿਰ ਨੂੰ ਕਿ ਜਿਹੜਾ ਗਰੀਬ ਲੋਕਾਂ ਦਾ 10 ਸਾਲਾਂ ਤੋਂ ਪੈਸਾ ਦੱਬ ਕੇ ਬੈਠੇ ਨੇ, ਬੀਬਾ ਜੀ ਉਹਨਾਂ ਬਾਰੇ ਵੀ ਬੋਲੋ। ਜਿਹੜੇ ਤੁਹਾਡੇ ਐਮਸੀ ਨਸ਼ਾ ਤਸਕਰਾਂ ਦੀਆਂ ਜ਼ਮਾਨਤਾਂ ਦੇ ਰਹੇ ਨੇ, ਉਹਨਾਂ ਬਾਰੇ ਵੀ ਬੋਲੋ। ਤੁਸੀਂ ਤਾਂ ਸਿਰਫ ਤੇ ਸਿਰਫ ਆਪਣੀ ਲੀਡਰੀ ਚਮਕਾ ਰਹੇ ਹੋ, ਤੁਸੀਂ ਲੋਕਾਂ ਦੇ ਹਿਤੈਸ਼ੀ ਨਹੀਂ ਹੋ, ਪਟਿਆਲਾ ਹਿਤੈਸ਼ੀ ਨਹੀਂ ਹੋ। ਨਹੀਂ ਤਾਂ ਪਟਿਆਲੇ ਦੀ ਖੁਸ਼ਕਿਸਮਤੀ ਕਿ ਦੋ ਵਾਰ ਦੇ ਸੀਐਮ ਸਿਟੀ ਭਾਗ ਖੁੱਲੇ ਹੋਣ ਪਟਿਆਲੇ ਦੇ, ਤੇ ਤੁਸੀਂ ਅੱਜ ਸਾਨੂੰ ਉਸ ਮੁਕਾਮ ਤੇ ਛੱਡ ਗਏ ਹੋ ਜਿੱਥੇ ਅਸੀਂ ਪਹਿਲਾਂ ਤੁਹਾਡੇ ਕੰਡੇ ਜਿਹੜੇ ਬੀਜੇ ਹੋਏ ਨੇ ਉਹ ਚੁਗਾਂਗੇ ਕਿ ਅਸੀਂ ਆਪਣਾ ਕੁਝ ਚੰਗਾ ਪਟਿਆਲੇ ਸ਼ਹਿਰ ਨੂੰ ਬਣਾ ਕੇ ਦੇਵਾਂਗੇ। ਤੁਸੀਂ ਪਟਿਆਲੇ ਸ਼ਹਿਰ ਦੀ ਗਰੋਥ ਰਿਟਾਰਡ ਕੀਤੀ ਹੈ। ਵੱਡੀ ਨਦੀ, ਛੋਟੀ ਨਦੀ, ਹੈਰੀਟੇਜ ਸਟਰੀਟ ਦੇ ਵਿੱਚ, ਹਰ ਜਗ੍ਹਾ ਦੇ ਵਿੱਚ ਤੁਸੀਂ ਜਿਹੜਾ ਹੈ ਪਟਿਆਲੇ ਨੂੰ ਖਰਾਬ ਕੀਤਾ ਹੈ। ਤੁਸੀਂ ਆਪਣੇ ਚਹੇਤਿਆਂ ਨੂੰ ਜਿਹੜਾ ਹੈ ਟੈਂਡਰ ਠੇਕੇ ਦਿੰਦੇ ਰਹੇ। ਤੁਸੀਂ ਉਹਨਾਂ ਦਾ ਅੱਜ ਜੌਂਟਾ ਵਾਲੇ ਦਾ ਵੀ ਪਤਾ ਲੱਗਿਆ ਵੀ ਤੁਹਾਡੇ ਨਾਲ ਕੋਈ ਨਾ ਕੋਈ ਕਨੈਕਸ਼ਨ ਹੈਗਾ, ਉਹ ਵੀ ਅਸੀਂ ਜੱਗ ਜ਼ਾਹਿਰ ਕਰਾਂਗੇ। ਟਾਈਮ ਆ ਲੈਣ ਦੋ ਟਾਈਮ। ਇਹ ਸਵਾਲਾਂ ਦਾ ਜਵਾਬ ਬੀਬਾ ਜੀ ਜ਼ਰੂਰ ਦੇਣਾ ਕਿ ਜਿਹੜੇ ਉਹ ਤੁਹਾਡੇ ਐਮਸੀ ਨੇ ਜਿਨ੍ਹਾਂ ਦੇ ਘਰ ਦੇ ਬਾਹਰ ਕੂੜਾ ਸਿੱਟਿਆ ਗਿਆ, ਉਹਨਾਂ ਉੱਤੇ ਤੁਹਾਡਾ ਕੀ ਕਹਿਣਾ ਹੈ? ਜਿਹੜੇ ਸਟਾਫ ਦੇ ਸਾਡੇ ਦਰਜਾ 4 ਮੁਲਾਜ਼ਮਾਂ ਦੇ ਪੈਸੇ ਖਾ ਗਏ, ਤੁਸੀਂ ਉਹਦੇ ਬਾਰੇ ਦੱਸੋ। ਜਦੋਂ ਤੁਹਾਡਾ ਹੀ ਐਮਸੀ ਉਹ ਕਹਿੰਦਾ ਕਿ ਇਹਨਾਂ ਨੇ 2020 ਦੇ ਵਿੱਚ ਬਲੈਕ ਲਿਸਟਡ ਕੰਪਨੀ ਨਾਲ ਸਮਝੌਤਾ ਕੀਤਾ, ਐਵੇਂ ਝੂਠੀ।
प्रॉपर्टी बेचने और खरीदने के लिए संपर्क करें फेयर डील प्रॉपर्टीज।